ਪਹਾੜੀ ਕਿੱਕਰ ਨੇ ਸਾਡਾ 90% ਨੁਕਸਾਨ ਕਰਿਆ ਸਾਡੇ ਜੰਗਲਾਂ ਦਾ।
ਅੱਜ ਸਾਡੇ ਦਰਮਿਆਨ ਪ੍ਰੋਗਰੈਸਿਵ ਬੀਕੀਪਰ ਐਸੋਸੀਏਸ਼ਨ ਦੇ ਉਹ ਸਾਥੀ ਜਿਹੜੇ ਸਾਡੇ ਨਾਲ ਪਹਿਲੇ ਮੇਲੇ ਤੋਂ ਜੁੜੇ,
ਅੱਜ ਕੱਲ ਹਰ ਜੰਗਲ 'ਚ, ਹਰ ਝਿੜੀ 'ਚ ਪਹਾੜੀ ਕਿੱਕਰ ਤੁਹਾਨੂੰ ਅੰਤਾਂ ਦੀ ਮਿਲੂ। ਦੇਸੀ ਕਿੱਕਰ ਦੇ ਜਿਹੜੇ ਤੁੱਕੇ ਆ,
ਕਿ ਜਿਹੜਾ ਕਿ ਤੁਹਾਡੇ ਤੋਂ ਕੋਈ ਸਾਥੀ ਬਠਿੰਡਾ ਏਰੀਏ ਦਾ
ਹਾਂਜੀ।
ਉਹ ਗੋਡਿਆਂ ਦੇ ਦਰਦ ਲਈ ਕੰਮ ਆਉਂਦੇ ਆ।
ਖਾਲਸਾ ਏਡ ਦਾ ਕੋਈ ਵਲੰਟੀਅਰ ਬਣਨਾ ਚਾਹੁੰਦਾ ਹੈ
ਅੱਛਾ ਜੀ।
ਠੀਕ ਹੈ ਜੀ।
ਤਾਂ ਉਹ ਆਪਣਾ ਨਾਮ ਖਾਲਸਾ ਏਡ ਦੀ ਜਿਹੜੀ ਪ੍ਰਦਰਸ਼ਨੀ ਹੈ ਖਾਲਸਾ ਏਡ ਵਾਲੇ ਵੀਰਾਂ ਕੋਲ ਹੈ ਜਿਹੜਾ ਦਰਜ ਕਰਵਾ
ਪਹਾੜੀ ਕਿੱਕਰ ਇੱਕ ਐਸਾ ਪੌਦਾ ਹੈ ਜਿਹਨੂੰ ਪ੍ਰੋਸੋਸਿਸ ਯੂਲੀਫਲੇਰਾ ਕਿਹਾ ਜਾਂਦਾ ਹੈ, ਮੈਡਗਾਸਕਰ ਦਾ ਮੂਲ ਨਿਵਾਸੀ ਹੈ।
ਅੱਛਾ ਜੀ।
ਸਕਦਾ ਹੈ।
ਠੀਕ ਹੈ।
ਸਵੈਇੱਛੁਕ ਬੰਦਾ ਕਿ ਮੈਂ ਸੱਚਮੁੱਚ ਖਾਲਸਾ ਏਡ ਦਾ ਵਲੰਟੀਅਰ ਬਣ ਕੇ ਇਸ ਖਿੱਤੇ ਦੀ ਸੇਵਾ ਕਰਨੀ ਚਾਹੁੰਦਾ,
ਉਹ ਸਾਡੇ ਜੰਗਲਾਂ ਦਾ ਜਾਂ ਸਾਡੇ ਰੁੱਖਾਂ ਦਾ ਮਤਲਬ ਕਿ ਇੱਕ ਨਾਸ਼ਕ ਹੈ, ਸਾਡੇ ਰੁੱਖਾਂ ਨੂੰ ਖਾ ਗਿਆ, ਉਹਦਾ
ਅੱਛਾ ਜੀ।
ਤਾਂ ਉਹ ਖਾਲਸਾ ਏਡ ਦਾ ਵਲੰਟੀਅਰ ਬਣ ਸਕਦਾ।
ਨੁਕਸਾਨ ਹੀ ਨੁਕਸਾਨ ਹੈ ਸਾਨੂੰ। ਉਹ ਤੇ ਲੰਮੇ ਤੁੱਕੇ ਲੱਗਦੇ ਆ ਪੀਲੇ ਰੰਗ ਦੇ, ਠੀਕ ਹੈ।
ਸਾਹਿਤ ਸਭਾਵਾਂ ਬਠਿੰਡੇ ਦੀਆਂ ਜਿੰਨੀਆਂ ਵੀ
ਉਹਨੂੰ ਖਾਧਾ ਜਾਂਦਾ ਆਮ ਲੋਕਾਂ ਵੱਲੋਂ ਤਾਂ
ਹਾਂਜੀ।
ਹੈਗੀਆਂ, ਸਾਰੀਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ।
ਇੱਕ ਭੋਜਨ ਦੇ ਰੂਪ ਚ ਮੈਡਗਾਸਕਰ, ਠੀਕ ਹੈ। ਪਰ ਸਾਡੇ ਜਿਹੜੇ ਵਿਰਾਸਤੀ ਰੁੱਖ ਸੀ ਉਹ ਖਤਮ ਹੋ ਚੱਲੇ ਬਿਲਕੁਲ ਹੀ।
ਇਸੇ ਤਰ੍ਹਾਂ
ਅੱਛਾ ਜੀ।
ਉਹ ਮਾਹੌਲ ਮੁੜ ਸਾਡੇ ਉਹ ਮਾਈ ਨੇ ਸਿਰਜਿਆ ਇਸ ਮੇਲੇ ਦਾ, ਤੇ ਲੋਕ
ਕਹਿ ਲਓ ਜਿਹੜੇ ਟੈਲੈਂਟਡ ਬੱਚੇ ਆ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਹਾਕੀ ਦੀ, ਫਿਰ ਫੁੱਟਬਾਲ
ਅੱਛਾ ਜੀ।
ਉਸ ਮਾਈ ਨਾਲ ਸਾਡੇ ਬੱਚੇ ਜਦੋਂ ਸੈਲਫੀਆਂ ਲੈਂਦੇ ਆ ਤਾਂ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ
ਹੈਗੀ ਆ, ਲਰਨ ਲੈਬ ਹੈਗੀ ਆ, ਫਿਰ ਇੱਕ ਸੋਲਿਡ ਵੇਸਟ ਮੈਨੇਜਮੈਂਟ ਦਾ ਪ੍ਰੋਜੈਕਟ ਹੈ ਪਿੰਡਾਂ ਨੂੰ ਕੂੜਾ ਮੁਕਤ ਕਰਨ ਦਾ।
ਅੱਛਾ ਜੀ।
ਹਾਂ, ਇਹ ਇੱਕ ਪੁਰਾਤਨ ਝਿੜੀਆਂ ਜਿਹੜੀਆਂ ਖਤਮ ਹੋ ਚੱਲੀਆਂ।
ਸਾਡੇ ਬੱਚਿਆਂ ਨੂੰ ਉਹਨਾਂ ਵਿਰਾਸਤੀ ਚੀਜ਼ਾਂ ਨਾਲ ਜੁੜਨ ਦਾ ਮੌਕਾ ਮਿਲਦਾ।
ਤੇ ਉਹ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਵੀ ਵਿੱਚੋਂ ਵੀ ਫਲਦਾਰ ਬੂਟੇ ਲਾਉਣੇ ਹੋ ਤੁਸੀਂ, ਤੇ ਜੇ ਮੰਨ ਲਓ ਵੀ ਕੱਲ੍ਹ ਨੂੰ ਪੌਦਿਆਂ ਦੇ ਉੱਤੇ ਫਰੂਟ ਆਉਂਦਾ ਗਾ, ਤਾਂ ਉਹ ਫਰੂਟ ਆ ਜਿਹੜਾ ਵੀ ਉਹ ਤੁਹਾਡੀ ਫਾਊਂਡੇਸ਼ਨ ਲੈ ਕੇ ਜਾਊਗੀ ਜਾਂ ਆਮ ਲੋਕਾਂ ਲਈ, ਪਬਲਿਕ ਲਈ ਆ ਉਹ ਫਰੂਟ?
ਪਹਿਲੇ ਮੇਲੇ ਤੋਂ ਹੀ ਲੋਕਾਂ ਨੇ ਲੱਖਾਂ ਦੀਆਂ ਕਿਤਾਬਾਂ ਜਿਹੜੀਆਂ ਇਸ ਮੇਲੇ ਤੋਂ ਖਰੀਦੀਆਂ, ਹਰ ਸਾਲ ਉਹ ਪਾਠ ਪ੍ਰੋਗਰਾਮ ਲਗਾਤਾਰ ਵੱਧ ਰਿਹਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਤੇ ਅੱਜ ਆਪਾਂ ਪਹੁੰਚੇ ਹੋਏ ਆਂਗੇ ਬਠਿੰਡੇ ਜਾਗਦੇ ਜੁਗਨੂਆਂ ਦੇ ਮੇਲੇ ਦੇ ਵਿੱਚ, ਤੇ ਜਿਹੜਾ ਕਿ ਮੇਲਾ 5 ਦਸੰਬਰ ਤੋਂ ਲੈ ਕੇ 8 ਦਸੰਬਰ ਤੱਕ ਚੱਲਣਾ।
ਜਦੋਂ ਬਹੁਤ ਵਧੀਆ ਵਧੀਆ ਪ੍ਰੋਗਰਾਮ ਇਸ ਮੰਚ ਤੋਂ ਤੁਹਾਡੇ ਨਾਲ ਸਾਂਝੇ ਹੋਣੇ ਆ, ਕਿਉਂਕਿ ਮੇਲੇ ਦਾ ਜਿਹੜਾ ਸਲੋਗਨ ਹੈ ਉਹ ਤੁਹਾਡੇ ਚੇਤਿਆਂ 'ਚ ਹੈ, ਤੁਹਾਡੇ ਮਨਾਂ ਦਾ ਹਿੱਸਾ ਹੈ।
ਤੇ ਆਪਾਂ ਉਰੇ ਇੱਥੇ ਤੁਹਾਨੂੰ ਦਿਖਾਉਣੇ, ਆਪਾਂ ਜਾਣਕਾਰੀ ਵਾਲੀ ਵੀਡੀਓ ਤੁਹਾਡੇ ਨਾਲ ਲੈ ਕੇ ਆਏ ਹਾਂ ਜਿਹੜੀ Roundglass foundational ਹੈਗੀ, ਤੇ ਆਪਾਂ ਉਹ ਬਾਈ ਹੋਰਾਂ ਨਾਲ ਗੱਲਬਾਤ ਕਰਦੇ ਆਂਗੇ ਉਰੇ।
ਉਹਨੇ ਹਰ
ਤੇ ਬਾਈ ਹੋਰੀ ਹਰੇਕ ਪਿੰਡ ਪਿੰਡ ਜਾ ਕੇ, ਹਰੇਕ ਸ਼ਹਿਰ ਦੇ ਵਿੱਚ ਜਾ ਕੇ ਅਲੱਗ-ਅਲੱਗ ਪ੍ਰੋਜੈਕਟ ਲਾਉਂਦੇ ਨੇਗੇ, ਤੇ ਜਿਹੜੇ ਕਿ ਵਾਤਾਵਰਨ ਦੇ ਉੱਤੇ ਕੰਮ ਕਰ ਰਹੇ ਨੇ।
ਘਰ ਤੇ ਘਰ ਦੀ ਗੱਲ ਨੂੰ ਰੱਖਿਆ ਹੈ ਕਿ ਪੁਰਾਤਨ ਖਾਣਿਆਂ ਦੀ ਬਾਤ, ਪੁਸਤਕ ਸੱਭਿਆਚਾਰ ਦੀ ਗੱਲ
ਤੇ ਆਪਾਂ ਬਾਈ ਹੋਰਾਂ ਦੇ ਨਾਲ ਗੱਲਬਾਤ ਕਰਦੇ ਹਾਂ, ਤੇ ਹੋ ਸਕਦਾ ਸਾਡੇ ਬੈਕਗ੍ਰਾਉਂਡ ਦੇ ਵਿੱਚ ਚੱਲਦੇ ਸਪੀਕਰ ਦੀ ਆਵਾਜ਼ ਹੈ ਜਿਹੜੀ ਤੁਹਾਨੂੰ ਵੱਧ ਆਵੇ, ਤੇ ਥੋੜ੍ਹਾ ਜਿਹਾ ਜਾਣਕਾਰੀ ਵਾਲੀ ਵੀਡੀਓ ਰਹਿਣੀ ਹੈ, ਤੇ ਵੀਡੀਓ ਦੇ ਨਾਲ ਜੁੜੇ ਰਹੋ।
ਤੇ ਸਾਡੀ ਖੇਤੀਬਾੜੀ ਦਾ ਜਿਹੜਾ
ਸਤਿ ਸ਼੍ਰੀ ਅਕਾਲ ਬਾਈ ਜੀ,
ਸਤਿ ਸ਼੍ਰੀ ਅਕਾਲ ਜੀ।
ਮੁਹਾਂਦਰਾ ਹੈ, ਸਾਡੀ
ਕੀ ਹਾਲ ਚਾਲ ਆ ਬਾਈ ਜੀ?
ਬਹੁਤ ਵਧੀਆ, ਚੜ੍ਹਦੀ
ਠੀਕ ਠਾਕ ਹੋ
ਰਸੋਈ ਦਾ ਜਿਹੜਾ
ਕਲਾ,
ਬਾਈ?
ਮੁਹਾਂਦਰਾ ਹੈ,
ਚੜ੍ਹਦੀ ਕਲਾ ਬਾਈ।
ਤੇ ਬਾਈ ਨਾਮ ਕੀ ਆ ਆਪਣਾ?
ਮੇਰਾ ਨਾਮ ਸੁਖਜੀਤ ਹੈ ਬਾਈ, ਸੁਖਜੀਤ ਵੀਰੋਕਾ
ਉਹ ਕਿੱਦਾਂ ਦਾ ਹੋਣਾ ਚਾਹੀਦਾ।
ਸੁਖਜੀਤ।
ਜੀ।
ਇਹ ਮੇਲੇ ਨੇ ਤੁਹਾਡੇ ਮਨਾਂ 'ਚ, ਚੇਤਿਆਂ 'ਚ
ਤੇ ਸੁਖਜੀਤ ਬਾਈ, ਆਪਣੀ ਫਾਊਂਡੇਸ਼ਨ ਆ ਜਿਹੜੀ Roundglass foundational, ਤੇ ਬਾਈ ਜੇ ਆਪਾਂ ਇਹਦੇ
ਹਾਂਜੀ,
ਇਸ ਗੱਲ ਨਾਲ ਪਹਿਚਾਣ ਬਣਾਈ ਹੈ ਕਿ ਉਹ ਸਮਾਂ ਸੀ ਅੱਜ ਤੋਂ 50 ਸਾਲ ਪਹਿਲਾਂ,
ਕੰਮਾਂ ਦੀ ਗੱਲ ਕਰੀਏ ਆਪਣੀ ਫਾਊਂਡੇਸ਼ਨ ਦੇ, ਇਹਦੇ ਮੁੱਖ ਕੰਮ ਕਿਹੜੇ ਕਿਹੜੇ ਰਹਿੰਦੇ ਆ ਬਾਈ?
ਸਭ ਤੋਂ ਮੇਨ ਕੰਮ ਤਾਂ ਵਾਤਾਵਰਨ ਦਾ ਹੀ ਹੈ ਬਾਈ ਜੀ,
ਜਦੋਂ ਅਸੀਂ
ਅੱਛਾ ਜੀ।
ਪੌਦੇ ਲਾਉਂਦੇ ਆ, ਉਹਦੇ ਨਾਲ ਹਾਕੀ ਮਤਲਬ ਬੱਚਿਆਂ ਨੂੰ ਪਿੰਡਾਂ ਚੋਂ ਕਹਿ ਲਓ ਜਿਹੜੇ ਟੈਲੈਂਟਡ ਬੱਚੇ ਆ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਹਾਕੀ ਦੀ, ਫਿਰ
ਭੱਜੀ ਵਾਲੇ ਮਾਈ ਕੋਲੇ ਚੁੰਝ ਲੈ ਕੇ ਜਾਂਦੇ ਸੀ, ਖਿੱਲਾ ਬਣਾਉਂਦੇ ਸੀ, ਉਹ ਮਾਹੌਲ ਮੁੜ ਸਾਡੇ ਉਹ ਮਾਈ ਨੇ ਸਿਰਜਿਆ ਇਸ ਮੇਲੇ ਦਾ, ਤੇ ਲੋਕ
ਅੱਛਾ ਜੀ।
ਫੁੱਟਬਾਲ ਹੈਗੀ ਆ, ਲਰਨ ਲੈਬ ਹੈਗੀ ਆ, ਫਿਰ ਇੱਕ ਸੋਲਿਡ ਵੇਸਟ ਮੈਨੇਜਮੈਂਟ ਦਾ ਪ੍ਰੋਜੈਕਟ ਹੈ ਪਿੰਡਾਂ ਨੂੰ ਕੂੜਾ ਮੁਕਤ ਕਰਨ ਦਾ।
ਉਸ ਮਾਈ ਨਾਲ ਸਾਡੇ ਬੱਚੇ ਜਦੋਂ ਸੈਲਫੀਆਂ ਲੈਂਦੇ ਆ ਤਾਂ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ
ਅੱਛਾ ਜੀ।
ਹਾਂ, ਇਹ ਇੱਕ ਪੁਰਾਤਨ ਝਿੜੀਆਂ ਜਿਹੜੀਆਂ ਖਤਮ ਹੋ ਚੱਲੀਆਂ, ਨਾਨਕ ਝਿੜੀ ਦੇ ਨਾਮ ਨਾਲ ਮਤਲਬ ਅੱਜ ਕੱਲ੍ਹ ਜਾਣਿਆ ਜਾਂਦਾ, ਇਹ ਰਾਊਂਡ ਗਲਾਸ
ਸਾਡੇ ਬੱਚਿਆਂ ਨੂੰ ਉਹਨਾਂ ਵਿਰਾਸਤੀ ਚੀਜ਼ਾਂ ਨਾਲ ਜੁੜਨ ਦਾ ਮੌਕਾ ਮਿਲ ਰਿਹਾ। ਬਹੁਤ ਸਾਰੇ ਬੱਚੇ
ਹਾਂਜੀ, ਮਾੜਾ ਜਿਹਾ
ਵੱਲੋਂ ਲਗਾਈਆਂ ਜਾਂਦੀਆਂ।
ਅੱਜ ਤੋਂ 3 ਵਰੇ ਪਹਿਲਾਂ
ਉੱਚੀ ਬੋਲਿਓ ਜੀ।
ਹਾਂ, ਰਾਊਂਡ ਗਲਾਸ ਵੱਲੋਂ ਇਹ ਝਿੜੀਆਂ ਲਗਾਈਆਂ ਜਾਂਦੀਆਂ ਨੇ
ਸ਼ਾਇਦ ਨਹੀਂ ਜਾਣਦੇ ਸੀ ਕਿ ਭੂਤ ਪਿੰਨੇ ਕੀ ਹੁੰਦੇ ਆ।
ਹਾਂਜੀ।
ਜਿਹੜੀਆਂ ਪੁਰਾਤਨ ਨਾਨਕ ਝਿੜੀਆਂ ਨੇ।
ਇਸ ਮੇਲੇ ਨੇ ਭੂਤ ਪਿੰਨਿਆਂ ਦੀ ਬਾਤ ਤੁਹਾਡੇ ਮਨਾਂ ਤੱਕ ਲੈ ਕੇ ਆਂਦੀ ਹੈ।
ਇਹਦੇ ਵਿੱਚ ਕਹਿ ਲਓ 35 ਕਿਸਮਾਂ ਤੋਂ ਲੈ ਕੇ 65 ਕਿਸਮਾਂ ਦੇ ਪੌਦੇ ਲੱਗ ਜਾਂਦੇ ਆ। ਉਹ ਲੱਗਦੇ ਕਿੱਦਾਂ ਹੈਗੇ ਆ,
ਅੱਛਾ ਜੀ।
ਗੁੜ ਦੇ ਬਣੇ ਹੋਏ ਪਕਵਾਨ ਤੁਹਾਡੇ ਨਾਲ ਸਾਂਝੇ ਹੋਏ ਆ ਇਸ ਮੇਲੇ ਦੇ ਜ਼ਰੀਏ, ਉਹ ਭਾਵੇਂ ਗੁੜ ਵਾਲੀਆਂ ਸੇਵੀਆਂ, ਭੂਤ ਪਿੰਨੇ ਹੈ ਜਾਂ ਗੁਲਗੁਲੇ ਮੱਠੀਆਂ,
ਏਰੀਏ ਮੁਤਾਬਕ ਪਾਣੀ ਅਤੇ ਮਿੱਟੀ ਦੇ ਸਰਵੇ ਤੋਂ ਬਾਅਦ ਲੱਗਦੇ ਆ। ਵੀ ਜਿੱਦਾਂ ਬਠਿੰਡਾ ਮਾਨਸਾ 'ਚ ਅਲੱਗ ਕਿਸਮਾਂ ਲੱਗਦੀਆਂ ਨੇ, ਮੁਕਤਸਰ ਫਾਜ਼ਿਲਕਾ 'ਚ ਅਲੱਗ ਕਿਸਮਾਂ ਲੱਗਦੀਆਂ ਨੇ, ਫਿਰੋਜ਼ਪੁਰ ਮੋਗਾ ਵਿੱਚ ਅਲੱਗ ਹੋ ਜਾਣਗੀਆਂ, ਪਟਿਆਲਾ ਫਤਿਹਗੜ੍ਹ ਸਾਹਿਬ ਦੇ ਵਿੱਚ ਜਾਂ ਚੰਡੀਗੜ੍ਹ ਮੋਹਾਲੀ ਵੱਲ ਉਧਰ ਅਲੱਗ ਕਿਸਮਾਂ ਨੇ।
ਖੀਰ ਤੇ ਮਾਲਪੂੜੇ, ਇਹ ਸਾਰੇ ਗੁੜ ਨਾਲ ਬਣੇ ਹੋਏ ਪਦਾਰਥ ਨੇ,
ਹਰ ਕਿਸਮ ਦੀਆਂ ਜਿਹੜੀਆਂ ਪੁਰਾਤਨ
ਅੱਛਾ ਜੀ।
ਜਿਨ੍ਹਾਂ ਨੂੰ ਤੁਸੀਂ ਸੇਵਨ ਕਰ ਰਹੇ ਹੋ ਪਿਛਲੇ 2 ਦਿਨ ਤੋਂ।
ਕਹਿ ਲਓ ਪੌਦੇ ਹੈਗੇ ਆ, ਉਹਨਾਂ ਦੀਆਂ ਝੜੀਆਂ ਬਣਾਈਆਂ ਜਾਂਦੀਆਂ ਜਿਹੜੇ ਬਿਲਕੁਲ ਹੀ
ਠੀਕ ਹੈ। ਅੱਛਾ
ਪਹਿਲੇ ਦਿਨ ਤੋਂ ਜਦੋਂ ਤੁਸੀਂ ਇਸ ਮੇਲੇ
ਅਲੋਪ ਹੋ ਚੱਲੇ।
ਜੀ।
ਦੇ ਵਿੱਚ ਵੱਡਾ ਹੰਗਾਰਾ ਦਿੱਤਾ ਤਾਂ ਇਹ ਮਹਿਸੂਸ ਹੋਇਆ ਕਿ ਹਰ
ਤੇ ਇੱਕ ਜੀ ਆਪਾਂ ਕਹਿੰਦੇ ਵੀ ਜੰਗਲ ਲਾਉਣੇ ਆ ਜਿਹੜਾ ਆਪਾਂ
ਹਾਂਜੀ
ਦਿਨ ਮੇਲੇ ਦਾ ਜਿਹੜਾ
ਵਾਤਾਵਰਨ ਦੇ ਸੰਬੰਧ ਦੇ ਵਿੱਚ ਲਾਉਣੇ ਆ, ਵਾਤਾਵਰਨ ਨੂੰ ਚੰਗਾ ਬਣਾਉਣ ਦੇ ਲਾਉਣੇ ਆ।
ਹਾਂਜੀ
ਅਗਲਾ ਕਦਮ ਹੈ, ਹਰ ਦਿਨ ਹੈ ਜਿਹੜਾ
ਇਹਦੇ ਵਿੱਚ ਫਲਦਾਰ ਬੂਟੇ ਵੀ ਹੁੰਦੇ ਆ,
ਹਾਂਜੀ।
ਉਹ ਇੱਥੇ ਲੋਕਾਂ ਦੀ ਆਮਦ ਹੈ ਉਹ ਵਧਣੀ ਹੈ।
ਛਾਂਦਾਰ ਵੀ ਹੁੰਦੇ ਆ ਤੇ ਕੰਡੇ ਵਾਲੇ ਵੀ ਹੁੰਦੇ ਆ।
ਫੁੱਲ, ਫਲ, ਕੰਡਾ, ਸ਼ਾਨਦਾਰ ਅਤੇ ਮੈਡੀਸਨਲ ਜਿਹੜੇ ਵੱਡੇ ਪੇੜ ਨੇ,
ਅੱਜ ਸਵੇਰ ਹੁੰਦੇ ਹੀ ਵੱਡੀ ਗਿਣਤੀ ਦੇ ਵਿੱਚ ਤੁਸੀਂ ਇਸ ਮੇਲੇ ਦਾ ਹਿੱਸਾ ਬਣ ਰਹੇ ਹੋ।
ਅੱਛਾ, ਮੈਡੀਸਨਲ ਵੀ ਨਾਲ ਹੁੰਦੇ ਆ।
ਦਵਾਈਆਂ ਵਾਲੇ ਉਹ। ਹਾਂਜੀ।
ਅੱਜ ਬਹੁਤ ਬਹੁਤ ਵਧੀਆ ਪ੍ਰੋਗਰਾਮ ਹੈ ਜਿਹੜੇ ਤੁਹਾਡੇ ਨਾਲ ਸਾਂਝੇ ਕੀਤੇ ਜਾਣੇ ਹੈ,
ਠੀਕ ਹੈ ਜੀ। ਤੇ ਇਹ ਜੇ ਆਪਾਂ ਗੱਲ ਕਰੀਏ ਵੀ ਇਹਦਾ ਖਰਚਾ ਕਿੰਨਾ ਲੈਂਦੇ ਹੋ ਤੁਸੀਂ?
ਨਹੀਂ, ਫਾਊਂਡੇਸ਼ਨ ਵੱਲੋਂ ਕੋਈ ਖਰਚਾ ਨਹੀਂ ਲਿਆ ਜਾਂਦਾ।
ਜਿੱਥੇ ਇਸ ਮੰਚ ਤੋਂ ਇੱਕ ਬਹੁਤ ਹੀ ਇਸ
ਅੱਛਾ ਜੀ।
ਸਿਰਫ ਦੋ ਚੀਜ਼ਾਂ ਦੀ ਮੰਗ ਕਰਦੇ ਆ, ਪਾਣੀ, ਤਾਰਬੰਦੀ ਤੇ ਇੱਕ ਲੇਬਰ।
ਮੇਲੇ ਦੀ ਪਹਿਚਾਣ ਉਸ ਪ੍ਰੋਗਰਾਮ ਦੇ ਵਿੱਚ ਹੈ।
ਜੇ ਤਾਂ ਪੰਚਾਇਤੀ ਜ਼ਮੀਨਾਂ 'ਚ ਲੱਗਦੀ ਹੈ ਫਿਰ ਤਾਂ ਮਨਰੇਗਾ ਦਾ ਮਤਾ ਪਵਾ ਕੇ ਲਾਉਂਦੇ ਆ।
ਪ੍ਰੋਗਰਾਮ ਦਾ ਨਾਮ ਹੈ ਉੱਤਮ ਖੇਤੀ ਵੱਲ ਜਾਂਦੀਆਂ ਪਗਡੰਡੀਆਂ।
ਹਾਂਜੀ।
ਜਿੱਥੇ ਨਿੱਜੀ ਜ਼ਮੀਨ ਹੁੰਦੀ ਆ ਉੱਥੇ ਜ਼ਮੀਨ ਮਾਲਕ ਨੂੰ ਹੀ ਸਾਰਾ ਕੁਝ ਕਰਨਾ ਪੈਂਦਾ।
ਉਹਦੇ ਹੀ ਸਾਂਝ ਪਾਉਣੀ ਹੈ ਇਸ ਮੰਚ ਤੋਂ। ਉਹਦੇ
ਅੱਛਾ ਜੀ।
ਹਾਂਜੀ।
ਨਾਲ ਨਾਲ ਉੱਘੇ ਲੋਕ ਗਾਇਕ ਤੇ ਲੇਖਕ ਬਾਬਾ ਬੇਲੀ
ਤੇ ਫਿਰ ਮਿਲ ਆਪਣੀ ਜਗ੍ਹਾ ਘੱਟੋ ਘੱਟ ਜਗ੍ਹਾ ਕਿੰਨੀ ਚਾਹੀਦੀ ਹੈ ਜੀ?
ਇੱਕ ਕਨਾਲ ਚਾਹੀਦੀ ਹੈ ਜੀ ਘੱਟ ਤੋਂ ਘੱਟ,
ਉਹ ਇਸ ਮੰਚ ਤੋਂ ਰੂਬਰੂ ਹੋਣਗੇ।
ਘੱਟ ਤੋਂ ਘੱਟ ਇੱਕ ਕਨਾਲ, ਵੱਧੋ ਵੱਧ ਚਾਹੇ 1000 ਕਿੱਲਾ ਹੋਵੇ ਜੀ।
ਜਿੰਨਾ ਮਰਜ਼ੀ ਹੋਵੇ, ਕੋਈ ਜਿੰਨਾ ਮਰਜ਼ੀ ਹੋਵੇ।
ਲੋਕ ਗਾਇਕ, ਪੰਜਾਬੀ ਲੋਕ ਗਾਇਕ ਹਰਿੰਦਰ ਸੰਧੂ 4 ਵਜੇ ਤੁਹਾਡੇ ਨਾਲ
ਠੀਕ ਹੈ ਜੀ। ਤੇ ਇਹ ਤਾਂ ਜੀ ਹੋ ਗਈ ਗੱਲ। ਤੇ ਉਦੋਂ ਬਾਅਦ ਮਨਰੇਗਾ ਦੀ ਸਕੀਮ ਰਾਹੀਂ ਬੂਟੇ ਆਪਣੇ ਲੱਗ ਜਾਂਦੇ ਆ,
ਸਾਂਝ ਪਾਉਣਗੇ।
ਹਾਂਜੀ।
ਤਾਂ ਹੋਰ ਬਹੁਤ ਸਾਰੇ ਲੋਕ
ਤੇ ਉਹਦੀ ਸਾਂਭ ਸੰਭਾਲ ਜੇ ਵੀ ਆਪਣਾ ਕਹਿ ਲਈਏ ਵੀ ਪੰਚਾਇਤ ਕਰਦੀ ਆ ਜਾਂ ਜਿਹਦੀ ਨਿੱਜੀ ਜ਼ਮੀਨ ਆ ਉਹ ਕਰਦਾ ਜਾਂ ਤੁਹਾਡੀ ਫਾਊਂਡੇਸ਼ਨ ਕਰਦੀ ਆ?
ਜਿਹੜੇ ਸਮਝਦੇ ਆ ਕਿ ਜੇ ਲੋਕਾਂ ਨੂੰ ਕਿਤਾਬਾਂ ਦੇ ਨੇੜੇ ਲੈ ਕੇ ਆਉਣਾ, ਜੇ
ਦੇਖੋ, ਜੇ ਤਾਂ ਨਿੱਜੀ ਜ਼ਮੀਨ ਦੀ ਗੱਲ ਕਰੀਏ, ਲੇਬਰ ਜ਼ਮੀਨ ਮਾਲਕ ਦੀ
ਲੋਕਾਂ ਨੂੰ ਪਾਠਕ
ਹਾਂਜੀ।
ਹੋਊਗੀ।
ਵਰਗ ਪੈਦਾ ਕਰਨਾ ਹੈ, ਤਾਂ ਇਸ ਤਰ੍ਹਾਂ ਦੇ ਮੇਲਿਆਂ ਦਾ ਹੋਣਾ, ਇਸ ਤਰ੍ਹਾਂ ਦੇ ਮੇਲਿਆਂ ਦਾ ਆਯੋਜਨ ਹੋਣਾ ਬਹੁਤ ਲਾਜ਼ਮੀ ਹੈ ਸਾਡੇ ਸਾਰਿਆਂ ਵਾਸਤੇ।
ਸਮੇਂ-ਸਮੇਂ ਸਿਰ ਅਸੀਂ ਮਤਲਬ ਉਹਦੀ ਕੇਅਰ ਕਰਦੇ ਰਵਾਂਗੇ, ਕੋਈ ਕਮੀ ਪੇਸ਼ੀ ਆਊ, ਗੁੱਡ ਗਡਾਈ ਦੀ, ਪਾਣੀ ਦੀ, ਕੋਈ ਬਿਮਾਰੀ ਆਉਂਦੀ ਆ, ਉਹ ਸਾਡੀ ਜ਼ਿੰਮੇਵਾਰੀ ਆ। ਤੇ ਦੂਜੀ ਗੱਲ ਰਹੀ ਪੰਚਾਇਤਾਂ ਦੀ, ਪੰਚਾਇਤਾਂ ਨਾਲ
ਅੱਛਾ ਜੀ।
ਸੋ ਕੱਲ੍ਹ ਦਾ ਦਿਨ ਬਾਕੀ ਹੈ।
ਸਾਡੇ ਰਾਬਤੇ ਰਹਿੰਦੇ ਆ।
ਹਾਂਜੀ।
ਸਾਡੀ ਮੋਨੀਟਰਿੰਗ ਹੈ ਜਿਹੜੀ, ਸਾਡੇ ਟੀਮ ਮੈਂਬਰ ਨੇ ਡਿਸਟ੍ਰਿਕਟ ਵਾਈਜ਼ ਕੰਮ ਕਰਦੇ ਨੇ, ਉਹ ਹਰ ਇੱਕ ਜਿਹੜਾ ਜੰਗਲ ਪੰਚਾਇਤੀ ਜ਼ਮੀਨਾਂ 'ਚ ਲੱਗਦਾ, ਉਹਨਾਂ ਤੇ ਅਸੀਂ ਗੇੜੇ ਮਾਰਦੇ ਰਹਿੰਦੇ ਆ ਕਿ ਕੀ ਖਰਾਬੀ ਹੈ।
ਅੱਜ ਸਵੇਰ ਹੁੰਦੇ ਜਿਵੇਂ ਤੁਸੀਂ ਭਰਵਾਂ ਹੰਗਾਰਾ ਦੇ ਰਹੇ ਹੋ, ਤੇ ਜਿਵੇਂ ਜਿਵੇਂ ਮੇਲੇ ਨੇ ਆਪਦੇ ਆਖਰੀ ਪੜਾਅ ਵੱਲ ਵਧਣਾ ਹੈ, ਉਵੇਂ ਉਵੇਂ ਹੀ ਇਸ ਮੇਲੇ ਦਾ ਜਿਹੜਾ
ਸਮੇਂ-ਸਮੇਂ ਤੇ ਮਨਰੇਗਾ ਦੀ ਜਿਹੜੀ ਲੇਬਰ ਹੈ ਉਹ ਸਾਡੇ ਵੱਲੋਂ ਕਢਾਈ ਜਾਂਦੀ ਹੈ ਪੰਚਾਇਤ ਦੁਆਰਾ, ਤੇ ਉਹਨਾਂ ਦੀ ਗੁੱਡ ਗਡਾਈ
ਅੱਛਾ ਜੀ।
ਉੱਭਰਵਾਂ ਰੰਗ ਹੈ ਉਹ ਪੰਜਾਬ ਦੇ ਵੱਖ-ਵੱਖ ਏਰੀਆ ਤੱਕ ਪਹੁੰਚਣਾ ਹੈ।
ਕਰਾਈ ਜਾਂਦੀ ਹੈ, ਕਾਂਟ ਛਾਂਟ ਕਰਾਈ ਜਾਂਦੀ ਹੈ, ਪਾਣੀ ਉਹਨਾਂ ਨੂੰ ਦਿੱਤਾ ਜਾਂਦਾ, ਉਹਨਾਂ ਨੂੰ ਪਾਲਣ ਪੋਸ਼ਣ ਕੀਤਾ ਜਾਂਦਾ ਹੈ।
ਅੱਛਾ ਜੀ।
ਹਾਂਜੀ
ਤੇ ਜੇ ਆਪਾਂ ਗੱਲ ਕਰੀਏ ਜਿਵੇਂ ਕੋਈ ਕਿਸਾਨ ਆ, ਕੋਈ ਵੀ ਬੰਦਾ ਕਹਦੇ ਆਪਾਂ ਨਿੱਜੀ ਜ਼ਮੀਨ ਦੇ ਵਿੱਚ ਜਾਂ ਪਲਾਟ ਦੇ ਵਿੱਚ ਕੋਈ ਲਵਾਉਂਦਾ ਬੂਟੇ,
ਔਰ ਮੇਲਾ ਜਾਗਦੇ ਗੁਰੂਆਂ ਦਾ
ਹਾਂਜੀ।
ਤਾਂ ਉਹਦੇ ਖਰਚੇ ਦੀ ਗੱਲ ਕਰੀਏ, ਉਹਦਾ ਖਰਚਾ ਕਿੰਨਾ ਕੁ ਆ ਜਾਂਦਾ ਜੀ ਲਗਵਾਉਣ ਤੇ?
ਜਿਹੜਾ ਖਾਸ ਮਕਸਦ ਹੈ ਉਹਨੇ ਲੋਕਾਂ ਦੇ ਘਰਾਂ ਤੱਕ ਪਹੁੰਚਣਾ ਹੈ।
ਲਗਭਗ 5 ਤੋਂ 7 ਕੁ ਦਿਹਾੜੀਆਂ ਮੰਨ ਲਓ ਜੀ। ਜੇ ਅੱਜ ਕੱਲ੍ਹ 400 ਦਿਹਾੜੀ ਹੈ, 7 ਚੌਕਾ 2800 ਰੁਪਇਆ ਉਹਦਾ,
ਜਦੋਂ ਪਿਛਲੇ ਸਾਲਾਂ ਦੇ ਵਿੱਚ ਬਹੁਤ
ਅੱਛਾ ਜੀ।
ਤਾਰਬੰਦੀ ਜਿਹੜੀ ਆ ਉਹ ਵੱਖਰੀ ਹੈ।
ਸਾਰੇ ਪੁਸਤਕ ਮੇਲੇ ਆ ਜਿਹੜੇ
ਅੱਛਾ ਜੀ।
ਹਾਂ, ਬਾਹ ਵਹਾਈ ਉਹ ਵੱਖਰੀ ਹੋ ਗਈ।
ਤੇ ਠੀਕ ਹੈ ਜੀ।
ਉਹਨਾਂ ਨੂੰ ਬਹੁਤਾ
ਤੇ ਆਹੀ
ਹਾਂ,
ਹੰਗਾਰਾ ਨਹੀਂ ਮਿਲ ਰਿਹਾ ਸੀ,
ਖਰਚਾ ਆਉਂਦਾ ਹੈਗਾ।
ਫਾਊਂਡੇਸ਼ਨ ਕੋਈ ਖਰਚਾ ਨਹੀਂ ਲੈਂਦੀ।
ਅੱਛਾ ਜੀ।
ਤਾਂ ਇਹ ਵੇਖਿਆ ਗਿਆ ਕਿ
ਜਿਹੜਾ ਖਰਚਾ ਹੈ ਟੋਏ ਪੱਟਣ ਦਾ, ਹਾਂ,
ਲੱਗਣ ਤੇ ਟੋਇਆਂ ਤੇ ਖਰਚਾ ਆਉਂਦਾ, ਬਸ ਉਹੀ ਖਰਚਾ ਆਉਣਾ।
ਲੋਕਾਂ ਨੂੰ ਜੇ ਕਿਤਾਬਾਂ ਦੇ ਨੇੜੇ ਲੈ ਕੇ ਆਉਣਾ
ਪੰਚਾਇਤੀ ਜ਼ਮੀਨ ਦਾ ਮਨਰੇਗਾ ਲੇਬਰ ਪੱਟ ਦਿੰਦੀ ਹੈ,
ਹਾਂਜੀ।
ਤੇ ਉਹਨਾਂ ਲੋਕਾਂ ਨੂੰ ਵੀ ਲੈ ਕੇ ਆਉਣਾ
ਤਾਰਬੰਦੀ ਮਨਰੇਗਾ ਚੋਂ ਲੇਬਰ ਚੋਂ ਮਿਲ ਜਾਂਦੀ ਹੈ ਜਾਂ ਪੰਚਾਇਤੀ ਹੋ
ਹਾਂਜੀ।
ਹੋਊਗਾ ਜਿਹੜੇ ਹਾਲੇ ਤੱਕ ਪਾਠਕ
ਜਾਂਦੀ ਹੈ, ਉੱਥੇ ਕੋਈ ਖਰਚਾ ਨਹੀਂ।
ਜੀ।
ਵਰਗ ਦਾ ਹਿੱਸਾ ਨਹੀਂ ਹੈ।
ਨਿੱਜੀ ਜ਼ਮੀਨ ਮਾਲਕ ਦਾ ਖਰਚਾ ਕੀ ਹੈ? ਜ਼ਮੀਨ ਦੀ ਵਾਹ ਵਹਾਈ, ਟੋਏ ਪੱਟਣੇ,
ਤਾਂ ਇਸ ਮੇਲੇ ਦੀ
ਹਾਂਜੀ।
ਪੌਦੇ ਲਾਉਣੇ, ਤਾਰਬੰਦੀ ਕਰਨਾ, ਬਸ ਲੇਬਰ
ਟੀਮ ਨੇ ਸੋਚ ਲਿਆ ਇਸ ਗੱਲ ਦਾ
ਅੱਛਾ ਜੀ।
ਦਾ ਖਰਚਾ ਹੀ।
ਠੀਕ ਹੈ ਜੀ।
ਮਾਣ ਲੈਂਦੇ ਆ, ਪਹਿਲੇ
ਹਾਂਜੀ।
ਤੇ ਉਹ ਤੋਂ ਬਾਅਦ ਜਿਵੇਂ ਤੁਸੀਂ ਦੱਸਿਆ ਵੀ ਵਿੱਚੋਂ ਵੀ ਫਲਦਾਰ ਬੂਟੇ ਲਾਉਣੇ ਹੋ ਤੁਸੀਂ, ਤੇ ਜੇ ਮੰਨ ਲਓ ਵੀ ਕੱਲ੍ਹ ਨੂੰ ਫਲ ਪੌਦਿਆਂ ਦੇ ਉੱਤੇ ਫਰੂਟ ਆਉਂਦਾ ਗਾ, ਤਾਂ ਉਹ ਫਰੂਟ ਆ ਜਿਹੜਾ ਵੀ ਉਹ ਤੁਹਾਡੀ ਫਾਊਂਡੇਸ਼ਨ ਲੈ ਕੇ ਜਾਊਗੀ ਜਾਂ ਆਮ ਲੋਕਾਂ ਲਈ, ਪਬਲਿਕ ਲਈ ਆ ਉਹ ਫਰੂਟ?
ਮੇਲੇ ਤੋਂ ਹੀ ਲੋਕਾਂ ਨੇ ਲੱਖਾਂ ਦੀਆਂ ਕਿਤਾਬਾਂ ਜਿਹੜੀਆਂ ਹਰ ਸਾਲ ਉਹ ਪਾਠਕ ਵਰਗ ਲਗਾਤਾਰ ਵਧ ਰਿਹਾ।
ਪੰਚਾਇਤੀ ਪਬਲਿਕ ਲਈ ਹੈ, ਜਿਹਦੀ ਜ਼ਮੀਨ 'ਚ ਆ ਉਹ
ਹਾਂਜੀ ਹਾਂਜੀ।
ਅਸੀਂ ਤੁਹਾਨੂੰ ਇੱਕ ਹੋਰ ਬੇਨਤੀ
ਉਹਨਾਂ ਦਾ, ਸਾਡਾ ਕੋਈ ਰੋਲ ਨਹੀਂ। ਸਾਡਾ ਮੁੱਖ
ਅੱਛਾ ਜੀ।
ਕਰਦੇ ਕਿ ਇਸ ਮੇਲੇ ਦੇ ਵਿੱਚ ਬਹੁਤ ਸਾਰੀਆਂ ਉਹਨਾਂ ਸੰਸਥਾਵਾਂ ਦਾ ਵੀ ਯੋਗਦਾਨ ਹੈ
ਮਕਸਦ ਹੈ ਵਾਤਾਵਰਨ ਦੇ ਵਿੱਚ ਜੋ ਸੁਧਾਰ ਕਰਨਾ, ਪੁਰਾਣੇ ਰੁੱਖਾਂ ਨੂੰ ਬਚਾਉਣਾ, ਜਿਹੜੀਆਂ
ਅੱਛਾ ਜੀ। ਤੇ ਜੇ ਅੱਛਾ ਜੀ।
ਜਿਹਦੇ ਕੋਲ ਵੀ ਅਸੀਂ ਝੋਲੀ ਲੈ ਕੇ
ਚਿੜੀਆਂ ਖਤਮ ਹੋ ਚੱਲੀਆਂ,
ਹਾਂਜੀ
ਗਏ ਮੇਲੇ ਵਾਸਤੇ ਕਿ ਅਸੀਂ ਮੇਲਾ
ਜਿਵੇਂ ਬਣ ਪੀਲੂ ਅੱਜ ਕੱਲ੍ਹ ਮਿਲਦੇ ਨਹੀਂ, ਜੰਡ
ਹਾਂਜੀ
ਆਹ ਮਕਸਦ ਨਾਲ,
ਨਹੀਂ ਮਿਲਦੇ,
ਹਾਂਜੀ
ਮੋਟਿਵ ਨਾਲ ਸ਼ੁਰੂ ਕਰਨਾ ਹੈ,
ਰਹੂੜੇ ਨਹੀਂ ਮਿਲਦੇ।
ਹਾਂਜੀ।
ਤੇ ਉਹਨੇ ਸਾਨੂੰ ਨਿਰਾਸ਼ ਨਹੀਂ ਕੀਤਾ।
ਸਾਡਾ ਮਕਸਦ ਹੈ ਪੰਛੀਆਂ ਦਾ ਮੁੜ ਵਸੇਬਾ।
ਠੀਕ ਹੈ।
ਕਿੱਕਰਾਂ ਨੂੰ ਨਹੀਂ ਅਸੀਂ ਛੱਡਿਆ,
ਉਹਨਾਂ ਸੰਸਥਾਵਾਂ ਦੇ ਵਿੱਚ ਮੈਂ
ਅੱਛਾ।
ਬੇਰੀਆਂ ਨੂੰ ਨਹੀਂ ਛੱਡ ਰਹੇ, ਮਲੇ ਖਤਮ ਹੋ ਗਏ, ਸਾਡੇ ਟਿੱਬੇ ਖਤਮ
ਹਾਂਜੀ
ਭਾਵੇਂ ਰਾਉਂਡ ਗਲਾਸ ਫਾਊਂਡੇਸ਼ਨ ਦਾ ਨਾਮ ਬਹੁਤ ਉਚੇਚੇ ਤੌਰ ਤੇ ਸਾਂਝਾ ਕਰਦਾ ਹੁੰਦਾ ਕਿ ਰਾਉਂਡ ਗਲਾਸ ਫਾਊਂਡੇਸ਼ਨ ਨੇ
ਹੁੰਦੇ ਜਾਂਦੇ ਆ। ਉਹ ਇਹ ਚੀਜ਼ ਹੈ, ਜੇ ਪੌਦਿਆਂ ਦੇ ਆਪਾਂ ਲਗਾਉਂਦੇ ਆ, ਪੰਛੀਆਂ ਨੂੰ ਆਪਾਂ ਚਾਹੁੰਦੇ ਆ ਵੀ ਮੁੜੇ ਆਉਣ ਵਾਪਸ, ਠੀਕ ਹੈ, ਉਹਨਾਂ
ਹਾਂਜੀ
ਜਿੱਥੇ ਪੰਜਾਬ ਨੂੰ
ਲਈ ਕੰਡੇਦਾਰ ਰੁੱਖ ਵੀ ਚਾਹੀਦੇ ਆ, ਉਹਨਾਂ ਲਈ
ਹਾਂਜੀ
ਰੁੱਖਾਂ ਦੀ ਧਰਤੀ ਬਣਾਉਣ ਦਾ ਤਹੱਈਆ ਕੀਤਾ ਹੈ, ਉੱਥੇ ਰਾਉਂਡ ਗਲਾਸ ਫਾਊਂਡੇਸ਼ਨ ਨੇ
ਫਲਾਂ ਵਾਲੇ ਰੁੱਖ ਵੀ ਚਾਹੀਦੇ ਆ, ਉਹਨਾਂ ਲਈ ਛਾਂਦਾਰ ਰੁੱਖ ਵੀ ਚਾਹੀਦੇ ਆ। ਕੰਡਿਆਂ ਵਾਲਿਆਂ ਤੇ ਉਹ ਘਰ ਬਣਾਉਣਗੇ,
ਹਾਂਜੀ
ਡੈਡੀਕੇਸ਼ਨ ਨਾਲ, ਸਮਰਪਣ ਦੀ ਭਾਵਨਾ ਨਾਲ ਪਿੰਡ ਪਿੰਡ ਜੰਗਲ ਲਾਉਣ ਦਾ ਜਿਹੜਾ ਕੰਮ ਹੈ ਉਹ ਸ਼ੁਰੂ ਕੀਤਾ।
ਫਲਾਂ ਵਾਲਿਆਂ ਰੁੱਖਾਂ ਨੂੰ ਉਹ ਖਾਣਗੇ, ਠੀਕ ਹੈ। ਫਿਰ ਜਿਹੜੇ ਮੈਡੀਸਨਲ ਪੌਦੇ ਹੈਗੇ ਆ, ਉਹ ਉਹਨਾਂ ਦੇ ਮਤਲਬ ਕਿ ਜਿਵੇਂ ਅੱਜ ਕੱਲ੍ਹ ਪੈਸਟੀਸਾਈਡ ਵਾਲਾ
ਤੇ ਬਹੁਤ ਸਾਰੇ
ਹਾਂਜੀ
ਸਿਸਟਮ ਹੈ,
ਲੋਕ ਰਾਉਂਡ
ਹਾਂਜੀ।
ਉਹ ਉਹਨਾਂ ਨੂੰ ਉੱਥੋਂ ਬਚਾਉਣਗੇ।
ਗਲਾਸ ਫਾਊਂਡੇਸ਼ਨ ਨਾਲ ਜੁੜ ਰਹੇ ਆ ਤੇ ਆਪਦੇ
ਅੱਛਾ ਜੀ।
ਇੱਕ ਜਿਵੇਂ ਅਸੀਂ ਸਮਾਜ 'ਚ ਰਹਿੰਦੇ ਆ,
ਖੇਤਾਂ ਬੰਨਿਆਂ 'ਚ, ਆਪਦੇ
ਹਾਂਜੀ।
ਸਾਨੂੰ ਉੱਦਾਂ ਦਾ ਸਿਸਟਮ ਸਿਰਜ ਕੇ ਦੇਣਾ ਪਊ ਜੇ ਅਸੀਂ ਪੰਛੀਆਂ ਦਾ ਮੁੜ ਵਸੇਬਾ ਚਾਹੁੰਦੇ ਆ ਤੇ ਵਾਤਾਵਰਨ ਨੂੰ ਸੁਧਾਰਨਾ ਚਾਹੁੰਦੇ ਆ, ਸਾਡੇ ਪੌਦੇ ਬਚ ਜਾਣਗੇ।
ਜੰਗਲਾਤ ਦੇ ਵਿੱਚ ਵੱਡੇ ਜੰਗਲ ਆ ਜਿਹੜੇ ਉਹ ਲਾਏ ਜਾ ਰਹੇ ਆ। ਤੇ ਇਹ ਸਾਡੇ ਇਸ ਮੇਲੇ ਦਾ ਵੀ ਮੋਟਿਵ ਸੀ ਕਿ ਅਸੀਂ ਵਾਤਾਵਰਨ ਨੂੰ ਠੀਕ ਕਿਵੇਂ ਕਰਨਾ ਹੈ।
ਠੀਕ ਹੈ ਜੀ। ਤੇ ਜੇ ਕੋਈ ਬਾਗ ਲਵਾਉਣਾ ਚਾਹੁੰਦਾ ਹੋਵੇ ਵੀ ਇਕੱਲੇ ਉਹਨੇ ਵੀ ਫਲਾਂ ਵਾਲੇ ਬੂਟੇ ਹੀ ਲਵਾਉਣੇ ਆ, ਤਾਂ ਉਹ ਇਕੱਲੇ ਫਲਾਂ ਵਾਲੇ ਵੀ ਲਵਾ ਸਕਦਾ ਜੀ?
ਤੇ ਰਾਉਂਡ ਗਲਾਸ ਤੇ ਟਰੀ ਲਵਰ ਸੁਸਾਇਟੀ ਵੱਲੋਂ ਪਿਛਲੇ ਕਿੰਨੇ ਸਾਲਾਂ ਤੋਂ ਜਿਹੜੇ
ਨਹੀਂ, ਫਲ ਵਾਲੇ ਨਹੀਂ ਅਸੀਂ ਲਾਉਂਦੇ,
ਅੱਛਾ,
ਰੁੱਖ ਹੈ
ਇਕੱਲੇ ਦੇਸੀ
ਉਹ ਮਿਕਸ ਹੀ ਲਾਉਣਾ।
ਉਹ ਫ੍ਰੀ ਚ ਵੰਡੇ ਜਾ ਰਹੇ ਆ।
ਪੌਦੇ ਮਿਕਸ ਲਾਉਂਦੇ ਆ।
ਇਕੱਲੇ ਦੇਸੀ ਦੇ ਆਪਾਂ ਕਹਿੰਦੇ ਮਿਕਸ ਲਾਉਣੇ ਹੋ,
ਬਹੁਤ ਵੱਡਾ ਸਹਿਯੋਗ ਹੈ ਇਹਨਾਂ ਦੋਨਾਂ
ਹਾਂਜੀ
ਜਿਹੜਾ ਵਾਤਾਵਰਨ ਦਾ ਉਹ ਹੋਵੇ।
ਸੰਸਥਾਵਾਂ ਦਾ।
ਹਾਂਜੀ।
ਉਹਦੇ ਨਾਲ ਨਾਲ ਇਸ ਵਾਰ ਹੋਰ ਵੱਡਾ ਵਾਧਾ ਹੋਇਆ, ਖਾਲਸਾ ਏਡ ਇੰਟਰਨੈਸ਼ਨਲ ਨੇ ਵੀ
ਠੀਕ ਹੈ ਜੀ। ਤੇ ਜਿਵੇਂ ਉਹ ਪਿੱਛੇ ਮੈਂ ਦੇਖ ਰਿਹਾ, ਮੈਨੂੰ ਲੱਗਦਾ ਪਹਾੜੀ ਕਿੱਕਰ ਪਈ ਆ, ਹਨਾ ਜੀ? ਤੇ ਉਹ
ਪਹਾੜੀ ਕਿੱਕਰ ਨਹੀਂ,
ਸਾਡੇ ਇਸ ਮੇਲੇ ਦੀ
ਹਾਂਜੀ, ਉਹ ਕਿਹੜੀ?
ਉਹ ਦੇਸੀ ਕਿੱਕਰ ਹੈ ਸਾਡੀ।
ਉਹ ਦੇਸੀ ਕਿੱਕਰ, ਮੈਂ ਸੌਰੀ ਪਹਾੜੀ ਕਹਿ ਗਿਆ।
ਖਾਸੀਅਤ ਨੂੰ ਸਮਝਦੇ ਹੋਏ ਸਾਡੇ ਇੱਥੇ ਆਮਦ ਕੀਤੀ ਹੈ ਖਾਲਸਾ ਏਡ ਇੰਟਰਨੈਸ਼ਨਲ ਨੇ।
ਉਹ ਦੇਸੀ ਕਿੱਕਰ ਆ ਗਈ, ਪਹਾੜੀ ਕਿੱਕਰਾਂ ਤਾਂ ਆਪਣੇ ਬਹੁਤ ਹੁੰਦੀਆਂ ਨੇਗੀਆਂ। ਆਹ ਦੇਖੋ, ਇਹ ਦੇਸੀ ਕਿੱਕਰ ਤੇ ਪਹਾੜੀ ਕਿੱਕਰ ਦੇ ਵਿੱਚ ਅੰਤਰ ਦੀ ਗੱਲ ਦੱਸ ਦਿਓ ਸਾਨੂੰ।
ਔਰ ਮੈਂ ਤੁਹਾਡੇ ਨਾਲ ਇਹ ਵੀ ਸਾਂਝ ਪਾਉਣੀ ਚਾਹੁੰਦਾ ਕਿ ਜਿਹੜਾ ਕਿ ਤੁਹਾਡੇ ਤੋਂ ਕੋਈ ਸਾਥੀ ਬਠਿੰਡਾ ਏਰੀਏ
ਦੇਸੀ ਕਿੱਕਰ ਦੇ ਜਿਹੜੇ ਤੁੱਕੇ ਆ,
ਹਾਂਜੀ।
ਦਾ ਖਾਲਸਾ ਏਡ ਦਾ ਕੋਈ ਵਲੰਟੀਅਰ ਬਣਨਾ ਚਾਹੁੰਦਾ ਹੈ
ਉਹ ਗੋਡਿਆਂ ਦੇ ਦਰਦ ਲਈ ਕੰਮ ਆਉਂਦੇ ਆ, ਠੀਕ ਹੈ ਜੀ।
ਅੱਛਾ ਜੀ।
ਤਾਂ ਉਹ ਆਪਣਾ ਨਾਮ ਖਾਲਸਾ ਏਡ ਦੀ ਜਿਹੜੀ ਪ੍ਰਦਰਸ਼ਨੀ ਹੈ ਖਾਲਸਾ ਏਡ ਵਾਲੇ ਵੀਰਾਂ ਕੋਲ ਹੈ ਜਿਹੜਾ ਦਰਜ ਕਰਵਾ ਸਕਦਾ ਹੈ।
ਪਹਾੜੀ ਕਿੱਕਰ ਇੱਕ ਐਸਾ ਪੌਦਾ ਹੈ ਜਿਹਨੂੰ ਪ੍ਰੋਸੋਸਿਸ ਯੂਲੀਫਲੇਰਾ ਕਿਹਾ ਜਾਂਦਾ ਹੈ, ਮੈਡਗਾਸਕਰ ਦਾ ਮੂਲ ਨਿਵਾਸੀ ਹੈ, ਠੀਕ ਹੈ।
ਅੱਛਾ ਜੀ।
ਸਵੈਇੱਛੁਕ ਬੰਦਾ ਕਿ ਮੈਂ ਸੱਚਮੁੱਚ ਖਾਲਸਾ ਏਡ ਦਾ ਵਲੰਟੀਅਰ ਬਣ ਕੇ ਇਸ ਖਿੱਤੇ ਦੀ ਸੇਵਾ ਕਰਨੀ ਚਾਹੁੰਦਾ,
ਉਹ ਸਾਡੇ ਜੰਗਲਾਂ ਦਾ ਜਾਂ ਸਾਡੇ ਰੁੱਖਾਂ ਦਾ ਮਤਲਬ ਕਿ ਇੱਕ ਨਾਸ਼ਕ ਹੈ, ਸਾਡੇ ਰੁੱਖਾਂ ਨੂੰ ਖਾ ਗਿਆ, ਉਹਦਾ
ਅੱਛਾ ਜੀ।
ਤਾਂ ਉਹ ਖਾਲਸਾ ਏਡ ਦਾ ਵਲੰਟੀਅਰ ਬਣ ਸਕਦਾ।
ਨੁਕਸਾਨ ਹੀ ਨੁਕਸਾਨ ਹੈ ਸਾਨੂੰ। ਉਹ ਤੇ ਲੰਮੇ ਤੁੱਕੇ ਲੱਗਦੇ ਆ ਪੀਲੇ ਰੰਗ ਦੇ, ਠੀਕ ਹੈ। ਉਹਨੂੰ ਖਾਧਾ ਜਾਂਦਾ ਆਮ ਲੋਕਾਂ ਵੱਲੋਂ ਤਾਂ
ਸਾਹਿਤ ਸਭਾਵਾਂ ਬਠਿੰਡੇ ਦੀਆਂ ਜਿੰਨੀਆਂ ਵੀ ਹੈਗੀਆਂ,
ਹਾਂਜੀ।
ਇੱਕ ਭੋਜਨ ਦੇ ਰੂਪ 'ਚ ਮੈਡਗਾਸਕਰ, ਠੀਕ ਹੈ।
ਸਾਰੀਆਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ।
ਪਰ ਸਾਡੇ ਜਿਹੜੇ ਵਿਰਾਸਤੀ ਰੁੱਖ ਸੀ ਉਹ ਖਤਮ ਹੋ ਚੱਲੇ ਬਿਲਕੁਲ ਹੀ।
ਇਸੇ ਤਰ੍ਹਾਂ
ਅੱਛਾ ਜੀ।
ਅੱਜ ਸਾਡੇ ਦਰਮਿਆਨ ਪ੍ਰੋਗਰੈਸਿਵ ਬੀਕੀਪਰ ਐਸੋਸੀਏਸ਼ਨ ਦੇ ਉਹ ਸਾਥੀ ਜਿਹੜੇ ਸਾਡੇ ਨਾਲ ਪਹਿਲੇ ਮੇਲੇ ਤੋਂ ਜੁੜੇ, ਜਿਨ੍ਹਾਂ ਨੇ ਇਸ ਮੇਲੇ ਨੂੰ
ਉਸ ਪਹਾੜੀ ਕਿੱਕਰ ਨੇ ਸਾਡਾ 90% ਨੁਕਸਾਨ ਕਰਿਆ ਸਾਡੇ ਜੰਗਲਾਂ ਦਾ। ਅੱਜ ਕੱਲ੍ਹ ਹਰ ਜੰਗਲ 'ਚ, ਹਰ ਝਿੜੀ 'ਚ ਪਹਾੜੀ ਕਿੱਕਰ ਤੁਹਾਨੂੰ ਅੰਤਾਂ ਦੀ ਮਿਲੂਗੀ। ਉਹ ਸਾਹਮਣੇ ਦੇਖ ਲਿਓ, ਪਹਾੜੀ ਕਿੱਕਰ ਖੜੀ ਹੈ।
ਅੱਛਾ ਜੀ।
ਕਾਮਯਾਬ ਕਰਨ ਵਿੱਚ ਬਹੁਤ ਵੱਡਾ
ਇੱਥੇ ਸਾਡਾ ਦੇਸੀ ਕਿੱਕਰ ਨਹੀਂ ਹੈਗਾ, ਉਹ
ਠੀਕ ਹੈ ਜੀ।
ਰੋਲ ਅਦਾ ਕੀਤਾ,
ਪਹਾੜੀ ਕਿੱਕਰ ਇਹ
ਇਹ ਕਿੱਥੋਂ ਆਈ ਹੈ ਜੀ?
ਅੱਛਾ ਜੀ।
ਸਾਥੀ ਪ੍ਰੋਗਰੈਸਿਵ ਬੀਕੀਪਰ ਐਸੋਸੀਏਸ਼ਨ ਦੇ ਪ੍ਰਧਾਨ ਜਤਿੰਦਰ ਸਿੰਘ ਸੋਹੀ ਜੀ, ਉਹ ਵੀ ਅੱਜ ਇਸ ਮੇਲੇ 'ਚ ਪਹੁੰਚੇ ਆ।
ਮੈਡਗਾਸਕਰ ਤੋਂ ਆਈ ਹੈ ਜੀ, ਅਫਰੀਕਾ ਦਾ ਇੱਕ ਟਾਪੂ ਹੈ ਮੈਡਗਾਸਕਰ, ਉੱਥੋਂ ਆਈ ਹੈ। ਅੰਗਰੇਜ਼ ਲੈ ਕੇ ਆਏ ਸੀ ਇਹਨੂੰ ਗ੍ਰੀਨਰੀ ਲਈ।
ਮੈਂ ਉਹਨਾਂ ਨੂੰ ਜੀ ਆਇਆਂ ਕਹਿਣਾ।
ਉਹ ਬਹੁਤ ਹਾਰਡ ਪਲਾਂਟ ਹੈ, ਪੱਥਰਾਂ ਦੇ ਵਿੱਚ ਵੀ ਹੋ ਜਾਂਦਾ, ਉਹ ਗ੍ਰੀਨਰੀ ਲਈ ਲੈ ਕੇ ਆਏ ਸੀ, ਉਹਦੀ ਸਾਂਭ ਸੰਭਾਲ ਨਹੀਂ ਕੋਈ ਹੁੰਦੀ, ਇਹਨਾਂ ਰੁੱਖਾਂ ਨੂੰ ਸੰਭਾਲਣਾ ਪੈਂਦਾ।
ਉਹਨਾਂ ਦੀ ਅਗਵਾਈ ਦੇ ਵਿੱਚ ਸਾਡੀ ਟੀਮ ਦੇ ਵਿੱਚ ਲਾਭ ਸਿੰਘ ਠੀਕਰੀ ਵਾਲਾ, ਇਸੇ ਤਰ੍ਹਾਂ ਗੁਰਪਾਲ ਸਿੰਘ ਸੰਧੂ ਅੰਮ੍ਰਿਤਸਰ ਤੋਂ ਚੱਲ ਕੇ ਇਸ ਮੇਲੇ ਦਾ ਹਿੱਸਾ ਬਣੇ ਆ।
ਤੇ ਉਹ ਹੌਲੀ ਹੌਲੀ ਵਾਧਾ ਇੰਨਾ ਕੁ ਕਰ ਗਈ, ਪਹਾੜੀ ਕਿੱਕਰ ਇਹਨੂੰ ਤਾਂ ਕਿਹਾ ਜਾਂਦਾ।
ਮੈਂ ਉਹਨਾਂ ਵੀ ਸਾਥੀਆਂ ਨੂੰ ਵੀ ਜੀ ਆਇਆਂ ਕਹਿਣਾ, ਉਹਨਾਂ ਦਾ ਵੀ ਸਵਾਗਤ ਕਰਦਾ, ਕਿਉਂਕਿ ਉਹ ਸਾਥੀ ਹੈ ਜਿਹੜੇ ਪਹਿਲੇ ਮੇਲੇ ਤੋਂ ਇਸ ਮੇਲੇ ਦਾ ਹਿੱਸਾ ਬਣ ਰਹੇ ਆ।
ਸਭ ਤੋਂ ਪਹਿਲਾਂ ਇਹ ਅਰਾਵਲੀ ਦੀਆਂ ਪਹਾੜੀਆਂ ਦੇ ਤੇ ਬੀਜ ਬੀਜੇ ਗਏ ਸੀ, ਮੀਂਹਾਂ ਨਾਲ ਪਾਣੀਆਂ ਨਾਲ ਘੁਲ ਕੇ ਉਹ ਨਦੀਆਂ ਤੱਕ ਪਹੁੰਚੀ, ਨਦੀਆਂ ਤੋਂ ਪੂਰੇ ਉੱਤਰ ਭਾਰਤ ਦੇ ਵਿੱਚ ਫੈਲ ਗਈ, ਤਾਂ
ਪਹਿਲੇ ਮੇਲੇ ਤੇ ਇਹਨਾਂ ਨੇ ਬਹੁਤ ਜੀ ਜਾਨ ਨਾਲ ਜਿਹੜੀ
ਠੀਕ ਹੈ।
ਕਰਕੇ ਉਹਨੂੰ ਪਹਾੜੀ ਕਿੱਕਰ ਕਹਿ ਦਿੰਦੇ ਆ।
ਮਿਹਨਤ ਇਹਨਾਂ ਸਾਥੀਆਂ ਨੇ ਕੀਤੀ, ਸੋ ਇਹਨਾਂ ਦਾ ਵੀ ਬਹੁਤ ਬਹੁਤ ਸਵਾਗਤ।
ਨਾਮ ਉਹਦਾ ਮਸਕਟ ਹੈ ਜਾਂ ਪ੍ਰੋਸੋਸਿਸ ਯੂਲੀਫਲੇਰ ਹੈ।
ਠੀਕ ਹੈ ਜੀ।
ਜੀ।
ਤੇ ਜੇ ਕਿਸੇ ਨੇ ਜੰਗਲ ਲਗਵਾਉਣਾ ਹੋਵੇ ਤਾਂ ਉਹ ਤੁਹਾਡੇ ਨਾਲ ਸੰਪਰਕ ਕਿਹੜੇ ਤਰੀਕੇ ਨਾਲ ਕਰ ਸਕਦਾ?
ਤੁਸੀਂ ਸਾਰੇ ਜਿੰਨੇ ਵੀ ਇਸ ਮੇਲੇ 'ਚ ਆਏ ਹੋ, ਤੁਹਾਡਾ ਵੀ ਬਹੁਤ ਬਹੁਤ ਸਵਾਗਤ, ਜੀ ਆਇਆਂ ਨੂੰ।
ਸਾਡੇ ਡਿਸਟ੍ਰਿਕਟ ਵਾਈਜ਼ ਕੋਆਰਡੀਨੇਟਰ ਨੇ, ਰਾਊਂਡ ਗਲਾਸ ਦੇ ਪੇਜ ਤੇ ਜਾ ਕੇ ਉਹ ਮੈਸੇਜ ਕਰ ਸਕਦਾ ਹੈ, ਕਮੈਂਟ ਕਰ ਸਕਦਾ ਹੈ, ਉਹਨੂੰ ਸਾਡੀ ਟੀਮ ਸੰਪਰਕ ਕਰੂਗੀ।
ਅੱਛਾ। ਠੀਕ ਹੈ ਜੀ।
ਡਿਸਟ੍ਰਿਕਟ ਵਾਈਜ਼ ਸਾਡੇ ਨੰਬਰ ਦਿੱਤੇ ਹੋਏ ਨੇ, ਜਿਵੇਂ ਮੇਰਾ ਨੰਬਰ ਹੈ 8003551, ਠੀਕ ਹੈ ਜੀ।
ਅੱਛਾ ਜੀ। ਠੀਕ।
ਡਿਸਟ੍ਰਿਕਟ ਮਾਨਸਾ ਦੇਖਦਾ ਮੈਂ, ਤੇ ਕਦੋਂ ਵੀ ਕੋਈ ਕਾਲ ਕਰ ਸਕਦਾ, ਐਨੀ ਟਾਈਮ ਕੋਈ ਵੀ ਕਾਲ ਕਰ ਸਕਦਾ, ਤਾਂ ਮੈਂ ਮੈਸੇਜ ਲਾ ਦਿੰਦਾ।
ਠੀਕ ਹੈ ਜੀ। ਠੀਕ ਹੈ ਜੀ। ਤੇ ਕਿਹੜੀ ਆਪਾਂ ਕਿੱਥੇ ਮੈਸੇਜ ਕਿਹੜੀ ਐਪ ਤੇ ਜਾਂ ਕਿਹੜੀ ਸਾਈਟ ਤੇ ਕਰਨਾ ਜੀ?
ਸੋਸ਼ਲ ਸਾਈਟਾਂ ਜਿਹੜੀਆਂ ਵੀ ਨੇ, ਫੇਸਬੁੱਕ ਹੈ, ਇੰਸਟਾਗ੍ਰਾਮ ਹੈ, YouTube ਹੈ, ਠੀਕ ਹੈ, ਲਿੰਕਡਇਨ ਹੈ, Round glass foundation, Foundation Mohali.
ਅੱਛਾ ਜੀ। ਕੀ ਨਾਮ ਤੇ ਨੇ ਜੀ ਆਪਣਾ? Roundglass foundational. ਠੀਕ ਹੈ ਜੀ। ਤੇ ਆ ਬਾਈ ਹੋਰਾਂ ਦੀ ਇੱਧਰ ਫਾਊਂਡੇਸ਼ਨ ਦਾ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ ਵੀ ਆਹ ਫਾਊਂਡੇਸ਼ਨ ਆ ਰਾਊਂਡ ਗਲਾਸ ਫਾਊਂਡੇਸ਼ਨ, ਤੇ ਇਹ ਤੇ ਜਾ ਕੇ ਤੁਸੀਂ ਜਾ ਕੇ ਮੈਸੇਜ ਜਾਂ ਕਮੈਂਟ ਕਰ ਸਕਦੇ ਹੋ।
ਹੋ ਜਾਵੋ ਨੀ ਕੋਈ ਹੋਰ ਦਰਿਆਵੋ, ਨੀ ਮੇਰੇ ਨਾਲ ਗਿਆ ਅੱਜ ਲੜ ਕੇ, ਹੋਏ ਤਾਂ ਕਰੇ।
ਤੇ ਬਾਈ ਹੋਰੀ ਬਹੁਤ ਵਧੀਆ ਸੇਵਾ ਕਰ ਰਹੇ ਨੇਗੇ। ਠੀਕ ਆ ਬਾਈ ਜੀ, ਬਹੁਤ ਬਹੁਤ ਧੰਨਵਾਦ ਜੀ।